ਹੋ ਜਾਓ ਜਥੇਬੰਦੀਓ ਤਿਆਰ, 17 ਤਰੀਕ ਨੂੰ ਵੱਡਾ ਇਕੱਠ ਹੋਣ ਜਾ ਰਿਹਾ। ਦੱਸੀਏ ਕਿ ਨਵਦੀਪ ਜਲਵੇੜਾ ਯਾਨੀ ਕਿ ਵਾਟਰ ਕੈਨਨ ਬੁਆਏ ਨੂੰ ਲੈ ਕੇ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਤੇ ਉੱਥੇ ਹੀ ਸਰਕਾਰਾਂ ਦਾ ਵਿਰੋਧ ਜਿਹੜੀਆਂ ਕਿ ਜਥੇਬੰਦੀਆਂ ਕਰਨਗੀਆਂ, ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਉੱਥੇ ਹੀ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਨਵਦੀਪ ਜਲਵੇੜਾ ਦੇ ਉੱਤੇ ਹੋ ਰਹੇ ਅਤਿਆਚਾਰ ਨੂੰ ਲੈ ਕੇ ਸਰਕਾਰਾਂ ਦਾ ਜਿਹੜਾ ਕਿ ਵਿਰੋਧ ਕੀਤਾ ਜਾਵੇਗਾ। ਤੇ 17 ਤਰੀਕ ਨੂੰ ਜਿਹੜਾ ਕਿ ਅੰਬਾਲਾ ਦੇ ਵਿੱਚ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਤੇ ਉੱਥੇ ਹੀ ਜਥੇਬੰਦੀਆਂ ਨੂੰ ਇੱਕ ਵੱਡੀ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਇਕੱਠ ਕੀਤਾ ਜਾਵੇ ਤੇ ਉੱਥੇ ਹੀ ਸਰਕਾਰਾਂ ਨੂੰ ਫਿਰ ਤੋਂ ਘੇਰਿਆ ਜਾਵੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਜਥੇਬੰਦੀਆਂ ਦਾ ਕੀ ਕਹਿਣਾ ਹੈ।
ਹਾਂ ਵੀ ਦੋਸਤੋ, ਤੁਸੀਂ ਸਾਰੇ ਉਮੀਦ ਕਰਦੇ ਠੀਕ ਠਾਕ ਹੋਵੋਗੇ। ਕਣਕਾਂ ਵੱਢ ਲਈਆਂ ਆਪਾਂ, ਝੋਨੇ ਦਾ ਇੱਕ ਵੀ ਕੰਮ ਆਪਣਾ ਤਕਰੀਬਨ ਨਿਬੜ ਗਿਆ ਵਾ। ਤੇ ਆਪਣਾ ਭਰਾ ਨਵਦੀਪ ਜਲਵੇੜਾ ਉਹ ਪੁਲਿਸ ਹਿਰਾਸਤ 'ਚ ਆ, ਜੇਲ੍ਹ ਦੇ ਵਿੱਚ ਆ। ਸਰਕਾਰ ਨੇ ਉਹ 'ਤੇ ਬਹੁਤ ਜ਼ਬਰ ਢਾਇਆ, ਕਿਉਂਕਿ ਉਹ ਲਗਾਤਾਰ ਆਪਣੇ ਕਿਸਾਨੀ ਸੰਘਰਸ਼ ਵਾਸਤੇ ਲਗਾਤਾਰ ਉਹਨੇ ਬਹੁਤ ਜਦੋਜਹਿਦ ਕੀਤੀ, ਮਿਹਨਤ ਕੀਤੀ। ਸਰਕਾਰ ਹੁਣ ਬਿਲਕੁਲ ਉਹ ਤੇ ਬਦਲਾ ਲਊ ਕਾਰਵਾਈ ਕਰਕੇ, ਤੁਸੀਂ ਸਾਰਿਆਂ ਨੇ ਸੁਣਿਆ ਹੀ ਆ ਵੱਖ-ਵੱਖ ਇੰਟਰਵਿਊਆਂ ਦੇ ਵਿੱਚ ਵੀ ਉਹ ਤੇ ਕਿੰਨਾ ਤਸ਼ੱਦਦ ਹੋਇਆ। ਸੋ ਆਪਾਂ ਪ੍ਰੋਗਰਾਮ ਰੱਖਿਆ ਵਾ ਨਵਦੀਪ ਜਲਵੇੜੇ ਨੂੰ ਰਿਹਾ ਕਰਾਉਣ ਵਾਸਤੇ 17 ਤਰੀਕ ਦਾ। 17 ਤਰੀਕ ਨੂੰ ਐਸਐਸਪੀ ਅੰਬਾਲਾ ਦੇ ਆਪਾਂ ਵੱਡਾ ਇਕੱਠ ਕਰ ਰਹੇ ਆ। ਸੋ ਜਿੰਨੇ ਵੀ ਵੀਰ ਜਿੱਥੋਂ ਤੱਕ ਵੀ ਆਵਾਜ਼ ਮੇਰੀ ਜਾਊਗੀ ਇਹ, ਜਾਂ ਜਿੱਥੋਂ ਤੱਕ ਮੇਰੀ ਇਹ ਆਵਾਜ਼ ਤੁਸੀਂ ਪਹੁੰਚਾਓਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਇੱਕ ਤਾਂ ਸਾਰਿਆਂ ਭਰਾਵਾਂ ਤੱਕ ਪਹੁੰਚ ਜੇ। ਤੇ ਜਿੱਥੇ ਆਮ ਲੋਕਾਂ ਨੂੰ ਬੇਨਤੀ ਕਰਦੇ ਆ ਜੋ ਜਥੇਬੰਦੀ 'ਚ ਨਹੀਂ ਗਏ ਉਹ ਵੀ ਵੱਧ ਤੋਂ ਵੱਧ ਗਿਣਤੀ 'ਚ ਪਹੁੰਚਣ। ਤੇ ਜਥੇਬੰਦੀ ਦੇ ਜਿੰਨੇ ਵੀ ਯੂਨਿਟ ਆ, ਜਿੱਥੇ ਜਿੱਥੇ ਕਿਸਾਨ ਜਥੇਬੰਦੀ ਦੇ ਬੰਦੇ ਬੈਠੇ ਆ, ਕੋਈ ਵੀ ਇਹੋ ਜਿਹਾ ਪਿੰਡ ਜਾਂ ਇਹੋ ਜਿਹਾ ਯੂਨਿਟ ਨਾ ਹੋਵੇ ਜਿਹੜਾ 16 ਤਰੀਕ ਨੂੰ ਮੋਰਚੇ ਤੇ ਨਾ ਪਹੁੰਚੇ। ਸੋ ਸਾਰੇ ਭਰਾ ਮੋਰਚੇ ਤੇ ਪਹੁੰਚੋ। ਕੰਮ ਦਾ ਕਰਕੇ ਤੁਸੀਂ ਕਾਫੀ ਦੇਰ ਹੋ ਗਈ ਆ ਮੋਰਚੇ ਤੋਂ ਪਾਸੇ ਰਹੇ ਆ। ਇੱਥੇ ਖੜੀਆਂ ਟਰਾਲੀਆਂ ਨਾਲੇ ਦੇਖੋ ਆ ਕੇ, ਬਾਰਿਸ਼ਾਂ ਹੋਈਆਂ ਵਾ, ਤਰਪਾਲਾਂ ਤਰਪੂਲਾਂ ਚੈੱਕ ਕਰੋ, ਵਿੱਚ ਜਿਹੜਾ ਸਮਾਨ ਪਿਆ ਉਹ ਆਪਦਾ ਚੈੱਕ ਕਰੋ। ਤੇ ਕਈਆਂ ਸਾਧਨਾਂ ਦੀ ਹਵਾ ਹੁਵਾ ਨਿਕਲੀ ਹੋਈ ਆ ਟਾਇਰਾਂ ਦੀ, ਉਹ ਵੀ ਆਪਾਂ ਇੱਥੇ ਆ ਕੇ ਤਿਆਰੀ ਕਰੋ। ਇਸ ਕਰਕੇ ਸਾਰੇ ਦੇ ਸਾਰੇ ਭਰਾ ਜਿੰਨੇ ਵੀ ਆ 16 ਤਰੀਕ ਨੂੰ ਮੋਰਚੇ ਤੇ ਪਹੁੰਚ ਜਾਓ, ਤਾਂ ਕਿ ਆਪਾਂ ਨਵਦੀਪ ਵਾਲੇ ਪ੍ਰੋਗਰਾਮ ਨੂੰ ਪੂਰੇ ਜ਼ੋਰ ਸ਼ੋਰ ਨਾਲ ਲਾਗੂ ਕਰ ਸਕੀਏ ਤੇ ਉਸ ਵੀਰ ਨੂੰ ਆਪਾਂ ਜੇਲ੍ਹ ਚੋਂ ਕਢਾ ਸਕੀਏ। ਮਿਲਦੇ ਆ ਫਿਰ ਸਾਰੇ ਆਪਾਂ 16 ਤਰੀਕ ਨੂੰ ਮੋਰਚੇ ਤੇ। ਸੋ ਇਹਨੂੰ ਸਾਰਿਆਂ ਵੀਰਾਂ ਤੱਕ ਪਹੁੰਚਾਓ। ਕੋਈ ਵੀ ਯੂਨਿਟ ਇਹੋ ਜਿਹਾ ਨਾ ਹੋਵੇ, ਕੋਈ ਵੀ ਆਗੂ, ਬਲਾਕ, ਜ਼ਿਲ੍ਹਾ, ਸਾਰਿਆਂ ਦੀ ਜ਼ਿੰਮੇਵਾਰੀ ਆ ਵੀ ਸਾਰੇ ਬਲਾਕਾਂ ਦੇ ਜ਼ਿਲ੍ਹਿਆਂ ਦੇ ਆਗੂ ਸਮੇਤ ਜਿਹੜੇ ਉਹਨਾਂ ਦੇ ਅੰਦਰ ਪਿੰਡ ਪੈਂਦੇ ਆ ਉਹ ਸਾਰੇ ਦੇ ਸਾਰੇ ਲੈ ਕੇ ਇੱਥੇ ਪਹੁੰਚੋ 16 ਤਰੀਕ ਨੂੰ ਮੋਰਚੇ ਤੇ, ਸ਼ੰਭੂ ਪਹੁੰਚੋ। ਧੰਨਵਾਦ।